ਉਹ ਮੈਂ ਵੀਡੀਓ ਬਣਾਉਣੀ ਤਾਂ ਕਰਕੇ ਬੈਠਾ।
ਮੈਂ ਇੱਥੇ ਹੀ ਬਹਿਣਾ ਮੂਹਰੇ।
ਆ ਸ਼ਾਰਟਕਟ ਲਿਆ ਆਪਾਂ ਇੱਕ। ਪਰੌਂਠੇ ਵਾਲਿਆਂ ਦਾ ਕਿਆ ਬਾਤਾਂ ਹੀ ਕਰਦੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੱਲ ਆਪਾਂ ਪਹੁੰਚੇ ਸੀ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੇ ਇੱਥੇ ਹੁਣ ਸਵੇਰੇ ਉੱਠ ਕੇ ਆਪਾਂ ਬਾਈਕ ਆਪਣੇ ਪਾਰਕ ਕੀਤੇ ਆ। ਪਹਿਲਾਂ ਆਪਾਂ ਬਾਈਕ ਪਾਰਕਿੰਗ ਲਾਈ ਸੀ ਬਿਲਕੁਲ ਉੱਥੇ ਨੁੱਕਰ ਤੇ, ਹੁਣ ਸਵੇਰੇ ਚਲੋ ਜਗ੍ਹਾ ਮਿਲ ਗਈ ਤੇ ਮੋਟਰਸਾਈਕਲ ਆਪਾਂ ਲਿਆ ਕੇ ਇੱਥੇ ਲਾਤੇ ਆ। ਇੱਥੇ ਥੋੜੀ ਸੇਫਟੀ ਆ, ਮਗਰ ਦਾ ਕੋਈ ਪਤਾ ਨਹੀਂ ਹੁੰਦਾ। ਤੇ ਹੁਣ ਟਾਈਮ ਹੋ ਗਿਆ ਜੀ 6:15 ਦਾ ਤੇ ਸਵੇਰੇ ਸਭ ਤੋਂ ਪਹਿਲਾਂ ਆਪਾਂ ਉੱਠ ਕੇ ਨਹਾਤੇ ਧੋਤੇ ਫਰੈਸ਼ ਹੋ ਗਏ ਆ ਤੇ ਹੁਣ ਆਪਾਂ ਕਰਦੇ ਆ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਦੀ ਯਾਤਰਾ ਸ਼ੁਰੂ ਕਰਦੇ ਆ। ਆਹ ਉੱਪਰ ਜਿਹੜਾ ਸਾਹਮਣੇ ਪੁਲ ਬਣਿਆ ਹੋਇਆ, ਇਸੇ ਤੋਂ ਆਪਾਂ ਇੱਕ ਵਾਰੀ ਗੱਡੀ ਕਰਾ ਕੇ ਤੇ ਅੱਗੇ ਦੀ ਯਾਤਰਾ ਸ਼ੁਰੂ ਕਰਾਂਗੇ। ਇੱਥੋਂ ਲਗਭਗ 4-5 ਕਿਲੋਮੀਟਰ ਆਪਾਂ ਨੂੰ ਗੱਡੀ ਛੱਡ ਆਊਗੀ। ਆਹ ਦੇਖੋ ਜੀ, ਬੈਗ ਜਮ੍ਹਾਂ ਕਰਾਉਣ ਦੀ ਲਾਈਨ ਲੱਗੀ ਹੋਈ ਆ, ਪੂਰੀ ਤਗੜੀ ਲਾਈਨ ਆ। ਇੱਥੇ ਆਪਾਂ ਨੂੰ ਵੀ ਲੱਗਣਾ ਪੈਣਾ ਥੋੜੇ ਟਾਈਮ ਤੱਕ।
ਰਾਹ ਛਿਤ ਜਾਏ ਨਾਨਕ ਤੋ ਮੁਖ ਅੰਤਰ ਪਾਹੀ ਜੋਜ ਤੇ ਜੋ ਛਵੀ ਚੰਦਰਾਵਲ ਖਾਨ ਕ੍ਰਿਸ਼ਨ ਜਾਦਮ ਪਿਆ। ਪਾਰ ਜਾਤ ਗੋਪੀ ਲੈ ਆਇਆ ਬਿੰਦਰਾਵਨ ਮੈਂ ਰੰਕਿਆ। ਕਲ ਮੈਂ ਪੇਟ ਦਰਪਣ ਹੁਆ ਨਾਉ ਖੁਦਾਈ ਲੋ ਪਿਆਨੀ। ਬਸ ਤਲੇ ਕਪੜੇ ਪਰੇ ਤੁਰ
ਲਓ ਵੀ ਆਪਣਾ ਵੀ ਇੱਕ ਭਰਾ ਗਿਆ ਮਣੀ ਅੰਦਰ। ਇਹ ਖਤਰਨਾਕ ਬੰਦਾ ਪੂਰਾ। ਇਹ ਕਹਿੰਦਾ ਆਪਣੀ ਜਾਣ ਪਛਾਣ ਹੈਗੀ, ਬੰਦਾ ਅੱਗੇ ਹੀ ਆ ਇੱਕ, ਉਹਦੇ ਨਾਲ ਚਲਾ ਗਿਆ। ਨਹੀਂ ਤਾਂ ਇੱਥੋਂ ਤੱਕ ਵੈਸੇ ਤਾਂ ਲਾਈਨ ਵੀ ਥੋੜੀ ਸੀਗੀ ਹੁਣ ਤਾਂ। ਆ ਆਪਣਾ ਬੰਦਾ ਜੰਗ ਜਿੱਤ ਕੇ ਆ ਗਿਆ।
ਹਾਂ ਬਾਈ, ਬਹੁਤ ਵਧੀਆ ਮੇਰਾ ਹੋ ਗਿਆ ਕੰਮ।
ਚੱਲ ਯਾਰ ਚੱਲੀਏ ਹੁਣ। ਤੂੰ ਬੂਟ ਲੈਣੇ ਆ? ਹਾਂ, ਮੈਂ ਬੂਟ ਲੈਣੇ।
ਪੈਸੇ ਤੁਹਾਨੂੰ ਦੇਣੇ ਪੈਣੇ ਆ।
ਲਓ ਵੀ ਗੋਲਡ ਸਟਾਰ ਦੇ ਮੁੰਡੇ ਨੇ ਬੂਟ ਪਸੰਦ ਕਰ ਲਏ ਆ। ਐ ਮਣੀ, ਬੂਟ ਲੈਣੇ ਯਾਰ, ਅੱਧਾ ਘੰਟਾ ਲਾਤਾ, ਚਲੋ ਚੱਲੀਏ।
ਦੋ ਦੇ।
ORS ਲੈਣ ਲੱਗੇ ਆ, ਸਾਹ ਨਹੀਂ ਚੜਦਾ ਤੁਹਾਨੂੰ ਯਾਰ, ਐਵੇਂ ਟੈਨਸ਼ਨ ਲਈ ਜਾਂਦੇ। ਚੱਲ ਲੈ ਲਓ ਮੇਰੇ ਲਈ ਵੀ ਇੱਕ ਵਾਰ। ਲਓ ਵੀ ਹੁਣ ਆਪਣਾ ਸਾਰਾ ਕੰਮ ਹੋ ਗਿਆ ਓਕੇ, ਕਿੱਟਾਂ ਜਮ੍ਹਾਂ ਹੋ ਗਈਆਂ, ਬੈਗ ਬੂਗ ਸਾਰਾ ਕੁਝ ਕਰਾਤਾ ਆਪਾਂ। ਤੇ ਹੁਣ ਆਪਾਂ ਕਰੀਏ ਸ਼ੁਰੂ ਯਾਤਰਾ।
ਇੱਧਰ ਕਰਦੇ ਲੰਗਰ ਚ।
ਲੰਗਰ, ਅੱਛਾ, ਪ੍ਰਸ਼ਾਦਾ ਛਕੀ ਜਾਂਦੇ ਆ। ਚਲੋ ਕੋਈ ਨਹੀਂ, 5 ਮਿੰਟ ਹੀ ਲੱਗਣੇ, ਚਲੋ। ਲਓ ਵੀ ਆਪਾਂ ਹੁਣ ਇੱਥੇ ਪਹੁੰਚੇ ਆ ਤੇ ਇੱਥੋਂ ਆਪਣੀ ਯਾਤਰਾ ਸ਼ੁਰੂ ਹੋਣੀ ਆ। ਪਹਿਲਾਂ 4 ਕਿਲੋਮੀਟਰ ਦੀ ਆ ਗੱਡੀ ਤੇ ਯਾਤਰਾ ਹੋ ਜੂ ਆਪਣੀ। ਉਹ ਲੱਕੀ ਆਇਆ, ਅੱਗੇ ਚੱਲੀਏ। ਨਹੀਂ ਨਹੀਂ, ਮੈਂ ਅੱਗੇ ਬੈਠਦਾ। ਓਏ ਆਇਆ ਹੁਣ ਅੱਗੇ ਬੈਠਣ ਨੂੰ। ਉਹ ਮੈਂ ਵੀਡੀਓ ਬਣਾਉਣੀ ਤਾਂ ਕਰਕੇ ਬੈਠਾ।
ਆ ਬਾਈ ਡਰਾਈਵਰ ਨੂੰ ਪਿੱਛੇ ਭੇਜ ਦਿੰਨੇ, ਬਾਹਲੀ ਗੱਲ ਆ। ਲੈ ਆ, ਤੂੰ ਖੁਸ਼ ਹੋ ਜਾ, ਬੈਠ ਅੱਗੇ।
ਹਾਂ ਤੇ ਨਹੀਂ ਤੇਰਾ ਸਹੀ ਗੱਲ ਆ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਧੇ ਬੰਦੇ ਆਪਣੀ ਇਸ ਗੱਡੀ 'ਚ ਆ ਤੇ 12 ਕੁ ਬੰਦੇ ਆਪਣੇ, 12 ਹੀ ਆ ਕਿ 10? 10 ਇਹਦੇ, 10 ਉਹਦੇ 'ਚ।
20 ਜਣੇ ਆ।
10 ਬੰਦੇ, 10 10।
ਦੱਸਣਾ ਬਣ ਜਾ ਫਿਰ।
ਕਿਵੇਂ ਕਹਿੰਦੇ?
ਵੀ ਆਪਾਂ ਕਹਿੰਦੇ ਸੂਮੋ ਗੱਡੀ ਮਾੜੀ ਆ, ਆ ਵੇਖ ਪਹਾੜ।
ਇੱਥੇ ਸਾਰੀਆਂ ਸੋਮੋ ਹੀ ਚੱਲਦੀਆਂ ਵਾ।
ਹਾਂ, ਇੱਥੇ ਸਾਰੀਆਂ ਸੂਮੋ ਹੀ ਚੱਲਦੀਆਂ, ਸਾਰੀਆਂ ਦਿਖਾ ਸੂਮੋ ਗੱਡੀਆਂ।
ਸਹੀ ਗੱਲ ਆ। ਟਾਟਾ ਸੋਮੋ।
ਹਾਂ, ਦੇਖ ਕਿੰਨੀ ਚੜਾਈ ਤੋਂ।
ਆਹ ਦੇਖੋ ਮੋੜ ਦਾ ਦੇਖੋ ਬਾਈ ਕਿਵੇਂ ਆ।
ਦੇਖੋ
ਲਓ ਵੀ ਹੁਣ ਆਪਾਂ ਪਹੁੰਚ ਗਏ ਆ ਪੁਲਨਾ ਤੇ ਮਸਾਂ 7-8 ਮਿੰਟ ਲੱਗੇ ਆ। ਚਲੋ ਵੀ ਕਰੋ ਯਾਰ ਬਾਈ ਦੀ ਸੇਵਾ, 50-50 ਰੁਪਏ ਪਾਓ, 50 ਰੁਪਏ ਨਾ ਇੱਕ ਬੰਦੇ ਦੇ। ਚਲੋ ਤੇ ਹੁਣ ਆਪਾਂ ਪਹੁੰਚੇ ਆ ਜੀ ਪੁਲਨਾ, ਜਿਹੜਾ ਇੱਥੇ ਪਿੰਡ ਬਣਿਆ ਹੋਇਆ, ਗੱਡੀ ਤੇ ਆ ਗਏ ਆ। ਤੇ ਹੁਣ ਆਪਾਂ ਆਪਣੀ ਜਿਹੜੀ ਪੈਦਲ ਯਾਤਰਾ ਵਾ ਅੱਜ ਦੀ 9 ਕਿਲੋਮੀਟਰ ਦੀ ਗੋਬਿੰਦ ਧਾਮ ਤੱਕ ਦੀ, ਉਹ ਆਪਾਂ ਸ਼ੁਰੂ ਕਰਦੇ ਆ। ਸਾਰੇ ਜਾਣੇ ਆਪਣੇ ਇਕੱਠੇ ਹੋ ਗਏ ਆ ਤੇ ਚੱਲੀਏ ਜੀ। ਚਲੋ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਧੁੱਪ ਆਉਣੀ ਤਾਂ ਹੋ ਵੀ ਗਈ ਸ਼ੁਰੂ।
ਲਓ ਜੀ, ਹੁਣ ਸਾਰੇ ਸਰੀਰ ਪਿੱਗਰਨਗੇ। ਉਹ ਬਾਈ ਦਾ ਪਿੱਗਰ ਗਿਆ ਸਰੀਰ।
ਪਿਗਰੂਗਾ। ਆਪਾਂ ਮੈਨੂੰ ਲੱਗਦਾ ਸਵਾ ਘੰਟੇ ਚ 3, 3.25 ਕਿਲੋਮੀਟਰ ਆ ਗਏ ਆ,
3 ਕਿਲੋਮੀਟਰ, 1 ਘੰਟੇ 20 ਮਿੰਟ, 3 ਕਿਲੋਮੀਟਰ।
1 ਘੰਟੇ 20 ਮਿੰਟਾਂ ਚ। ਤੇ ਬਾਕੀ ਆਪਾਂ ਚੱਲਦੇ ਵੀ ਅੱਜ ਹੌਲੀ ਹੌਲੀ ਪਏ ਆ, ਕਿਉਂਕਿ ਆਪਣੇ ਜ਼ਿਆਦਾਤਰ ਬੰਦੇ ਜਿਹੜੇ ਉਹ ਪਹਿਲੀ ਵਾਰੀ ਆਏ ਆ। ਤੇ ਪਹੁੰਚ ਜਾਂਗੇ ਆਰਾਮ ਨਾਲ 2-3 ਵਜੇ ਤੱਕ, ਹਨਾ ਮਣੀ? ਤੇ ਇੱਥੇ free first aid medical camp ਲੱਗਿਆ ਹੋਇਆ, ਜੇ ਕੋਈ ਵੀ ਜ਼ਿਆਦਾ ਥੱਕ ਜਾਂਦਾ ਮਸਾਜ ਵਗੈਰਾ ਕਰ ਦਿੰਦੇ, ਨਾਲ ਦਵਾਈਆਂ ਵਗੈਰਾ ਸਾਰੀਆਂ। ਇੱਥੇ ਬੈਠ ਕੇ ਆਪਾਂ ਪ੍ਰਸ਼ਾਦ ਖਾ ਲਿਆ ਤੇ ਹੁਣ ਪੂਰਾ ਵਧੀਆ ਹਨਾ, ਸੈੱਟ ਆ ਹੁਣ ਕੰਮ।
ਹੋਰ ਹੁਣ ਪੂਰਾ
ਇੱਕ ਵਾਰੀ ਕਾਇਮ ਹੋ ਗਏ ਫਿਰ।
ਪੂਰੇ ਕਾਇਮ ਹੋ ਗਏ ਹੁਣ ਤਾਂ।
ਮਣੀ ਕਿੱਥੇ ਗਿਆ?
ਪਾਣੀ ਤਾਂ ਪੀਏ ਲੈ ਪਾਣੀ।
ਛੋਲਿਆਂ ਦਾ ਪ੍ਰਸ਼ਾਦ ਛਕ ਕੇ ਇੱਕ ਵਾਰੀ ਤਾਂ ਜਾਨ ਜੀ ਪੈ ਗਈ ਸਰੀਰ 'ਚ। ਹੁਣ ਬਸ 5 ਕਿਲੋਮੀਟਰ, 5, 5.25 ਕਿਲੋਮੀਟਰ ਆਪਾਂ ਆ ਗਏ ਆ ਤੇ 7 ਕਿਲੋਮੀਟਰ ਰਹਿ ਗਿਆ, ਪੁਲ ਤੇ ਪਹੁੰਚਣ ਵਾਲੇ ਆ। ਬਾਕੀ ਆਹ ਨਜ਼ਾਰਾ ਸਾਹਮਣੇ ਦਾ ਕੁਛ, ਚੜਾਈ ਪੂਰੀ ਆ।
ਲਓ ਵੀ ਆਪਾਂ ਲਗਭਗ ਪਹੁੰਚ ਗਏ ਆ ਪੁਲ ਤੇ। ਇਹ ਰਾਸਤਾ ਇੱਧਰ ਦੀ ਹੈ ਨਾ, ਅੱਗੇ ਦੀ ਬੰਦ ਆ ਨਾ ਇੱਥੋਂ। ਹਾਂ, ਆ ਥੋੜਾ ਜਿਹਾ ਅੱਗੇ ਜਾ ਕੇ ਇੱਥੋਂ ਆ ਪੁਲ ਸਾਹਮਣੇ ਜਾ ਰਿਹਾ, ਇਸੇ ਪੁਲ ਤੋਂ ਆਪਾਂ ਜਾਣਾ। ਹਾਂ, ਤੇ ਆ ਇੱਥੇ ਬੈਠ ਗਏ ਆਪਾਂ। ਹੁਣ ਆਪਾਂ ਕੀ ਕੀਤਾ ਆਰਡਰ? ਪਰੌਂਠੇ ਕਿਹੜੇ ਮਿਕਸ ਆ ਨਾ ਪਰੌਂਠੇ? ਬੈਠਿਓ, ਥੱਕੇ ਥੁੱਕੇ ਤਾਂ ਨਹੀਂ ਬਾਹਲਾ?
ਨਾ ਜੀ, ਬਾਬੇ ਦੇ ਘਰ ਚੱਲੇ ਆਪਾਂ ਨੂੰ ਥਕਾਵਟ ਹੁੰਦੀ ਨਹੀਂ, ਬਾਬਾ ਥਕਾਵਟ ਹੋਣ ਦਿੰਦਾ ਹੀ ਨਹੀਂ।
ਨਹੀਂ, ਆਪਾਂ ਉਹ ਆਏ ਉਸ ਹਿਸਾਬ ਨਾਲ ਆਪਾਂ ਥੱਕਿਆ ਤਾਂ ਕੋਈ ਵੀ ਨਹੀਂ ਹੋਣਾ ਗਾ।
ਮੇਰੀ ਤਾਂ ਇੱਕ ਮੇਰੀ ਗੱਲ ਸੁਣੋ, ਜਿਹਨੇ ਵੀ ਆਉਣਾ ਹੈ ਛੋਟੇ ਛੋਟੇ ਕਦਮ ਪੱਟੋ, ਸਾਹ ਸਾਹ ਨਾ ਲਓ, ਠੀਕ ਹੈ?
ਠੀਕ ਹੈ ਜੀ।
ਤੇ ਥੋੜਾ ਥੋੜਾ ਪਾਣੀ ਪੀਓ, ਫਿਰ ਤੁਸੀਂ ਸੌਖੇ ਰਹੋਗੇ।
ਠੀਕ ਹੈ ਜੀ।
ਜੇ ਤੁਸੀਂ ਪਾਣੀ ਵੱਧ ਪੀਤਾ ਤੁਹਾਡਾ ਪੇਟ ਆਫਰ ਜਾਊਗਾ, ਠੀਕ ਹੈ?
ਹਾਂਜੀ,
ਪਾਣੀ ਘੱਟੋ ਘੱਟ ਪੀਓ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਬੰਦੇ ਆਪਣੇ ਸਪੈਸ਼ਲ ਸਲਾਹਕਾਰ ਨੇ, ਹਰ ਕੰਮ ਦੀ ਸਲਾਹ ਦੇ ਦਿੰਦੇ ਆਪਾਂ ਨੂੰ। ਪਰੌਂਠੇ ਵਾਲਿਆਂ ਦਾ ਕਿਆ ਬਾਤਾਂ ਹੀ ਕਰਦੇ ਆ, ਘੈਂਟ ਲੱਗਦਾ। ਇਹਨਾਂ ਨੇ ਸ਼ੁਰੂਆਤ ਵੀ ਕਰਤੀ ਬੰਦਿਆਂ ਨੇ ਆਪਣੀ। ਕਿਵੇਂ ਬਣਿਆ ਜੀ? ਠੀਕ ਆ?
ਵੀ ਗੱਲ ਆ ਮੋਨਾ ਚਾ ਆ ਖਾ ਲਈ ਆ।
ਖਾ ਕੇ ਦੇਖੀ ਇੱਕ ਵਾਰ ਕੀ ਇਹ ਪਹਿਲੀ ਵਾਰ ਕੀ ਆ? ਕਿਵੇਂ ਆ? ਘੈਂਟ ਆ।
ਗੱਲ ਆ।
ਸਰਾ
ਤੇ ਆ ਆਪਾਂ ਹੁਣ ਪਹੁੰਚ ਗਏ ਆ ਪੁਲ ਤੇ। ਵਧੀਆ ਬਣਿਆ ਨਾ ਪੁਲ, ਬਹੁਤ ਮਜ਼ਬੂਤ ਆ ਨਾ ਇਹ।
ਬਹੁਤ ਵਧੀਆ ਬਣਿਆ।
ਪੂਰਾ ਮਜ਼ਬੂਤੀ ਚ ਬਣਿਆ।
ਹਾਂ, ਪਹਿਲਾਂ ਵਾਲੇ ਬਹੁਤ ਹਲਕੇ ਸੀਗੇ ਪੁਲ, ਉਹ ਹਿਲਦੇ ਸੀਗੇ ਜੋ ਜਾਂਦੇ ਸੀ ਨਾ, ਬੜਾ ਉਹ ਹਿਲਦੇ ਸੀਗੇ।
ਉਹ ਤਾਂ ਬਹੁਤ ਹਲਕੇ ਪੱਟੀਆਂ ਦਾ ਸੀ।
ਇੱਕ ਸੈਲਫੀ ਲੈ ਲਓ।
ਲੈ ਲਾ।
ਆ ਸ਼ਾਰਟਕਟ ਲਿਆ ਆਪਾਂ ਇੱਕ, ਦੇਖਣ ਨੂੰ ਤਾਂ ਵਾਹਵਾ ਖਤਰਨਾਕ ਲੱਗਦਾ ਪਰ ਹੈਗਾ ਠੀਕ ਹੀ ਆ, ਕਿ ਨਹੀਂ?
ਸਹੀ ਗੱਲ ਆ।
ਇਹਨੇ ਵਾਹ ਉੱਥੋਂ ਲੈ ਕੇ ਉਧਰ ਆਏ ਆਉਣਾ ਸੀਗਾ, ਵਾਟ ਵਾਹਵਾ ਕੱਢਤੀ ਇਹਨੇ। ਇੱਥੋਂ ਹੁਣ ਗੋਬਿੰਦ ਧਾਮ ਰਹਿ ਗਿਆ ਸਿਰਫ 1 ਕਿਲੋਮੀਟਰ ਤੇ ਲਗਾਤਾਰ ਆਪਾਂ ਲਗਭਗ 5-6 ਘੰਟੇ ਚੱਲ ਚੁੱਕੇ ਹਾਂ। 8 ਵਜੇ ਚੱਲੇ ਸੀ, 1:30 ਵੱਜ ਚੁੱਕਿਆ ਤੇ ਹੋਰ ਹਜੇ ਸਫ਼ਰ ਹੈਗਾ ਅੱਧੇ ਘੰਟੇ ਦਾ। 200 ਮੀਟਰ ਇੱਥੋਂ ਹੈਲੀਪੈਡ ਆ ਤੇ ਆ ਆਪਣਾ ਨਾਲ ਦਾ ਬਾਈ, ਇਹ ਵਾਹਵਾ ਥੱਕ ਚੁੱਕਾ, ਕਹਿੰਦਾ ਨੀਂਦ ਆਈ ਜਾਂਦੀ ਮੈਨੂੰ ਤਾਂ ਬੈਠੇ ਨੂੰ ਹੀ।
ਸਭ ਤੋਂ ਅੱਗੇ ਅਸੀਂ, ਬਾਕੀ ਸਾਰੇ ਸਾਡੇ ਮਗਰ ਹੈ।
ਨਹੀਂ, ਦੋ ਆਪਣੇ ਅੱਗੇ ਹੈਗੇ ਆ, ਦੋ ਅੱਗੇ ਆ, ਦੋ ਅੱਗੇ ਆ, ਬਾਕੀ ਸਾਰੇ ਮਗਰ ਆ।
ਦੋ ਆਪਣੇ ਅੱਗੇ, ਦੋ ਸਾਡੇ ਅੱਗੇ ਹੈਗੇ ਆ।
ਇਹ ਆਪਾਂ ਹੁਣ ਪਹੁੰਚ ਗਏ ਆ ਜੀ ਹੈਲੀਪੈਡ ਤੇ, ਤੇ ਬਸ ਹੁਣ ਇੱਥੋਂ ਚੜ੍ਹਾਈ ਤਾਂ ਲਗਭਗ ਹੈ ਨਹੀਂ, ਹੁਣ ਪਿੱਛੇ ਰਹਿ ਗਈ ਜਿਹੜੀ ਚੜ੍ਹਾਈ ਸੀਗੀ ਤੇ ਅੱਧਾ ਕਿਲੋਮੀਟਰ ਆ ਸਾਹਮਣੇ ਬਿਲਕੁਲ ਗੋਬਿੰਦ ਘਾਟ। ਤੇ ਆਹ ਬਣਿਆ ਹੋਇਆ ਇੱਧਰ ਹੈਲੀਪੈਡ, ਉਹ ਸਾਹਮਣੇ ਦਿਖ ਰਿਹਾ ਆਪਾਂ ਨੂੰ ਬਰਫ਼ ਦੇ ਪਹਾੜ।
ਲਓ ਜੀ, ਆਪਾਂ ਪਹੁੰਚ ਗਏ ਹਾਂ ਗੋਬਿੰਦ ਧਾਮ ਗਾਗਰੀਆ। ਘਾਗਰੀਆ ਕਿ ਗਾਗਰੀਆ?
ਘਾਗਰੀਆ।
ਘਾਗਰੀਆ ਪਿੰਡ ਹੈ ਇਹ।
ਲਓ ਜੀ, ਅਸੀਂ ਪਹੁੰਚੇ ਹਾਂ ਜੀ 5.5 ਘੰਟਿਆਂ 'ਚ।
ਠੀਕ ਹੈ ਜੀ।
5.5 ਘੰਟੇ 'ਚ ਅਸੀਂ ਜਿਉਂ ਗੋਬਿੰਦ ਘਾਟ ਤੋਂ ਤੁਰੇ।
ਵਿੱਚ ਦੋ ਵਾਰੀ ਸੌਂ ਵੀ ਲਏ ਹਨਾ।
ਸਾਹ ਤਾਂ ਚੜ੍ਹਦਾ ਹੀ ਆ ਫਿਰ। ਜੇ ਤੁਸੀਂ ਆਰਾਮ ਨਾਲ ਸਾਹ ਲੈ ਲੈ ਕੇ ਆਉਂਗੇ, ਜੇ ਤੁਸੀਂ ਆਰਾਮ ਨਾਲ ਸਾਹ ਲੈ ਲੈ ਕੇ ਵੀ ਆਉਂਗੇ, ਤੁਸੀਂ 6 ਘੰਟਿਆਂ 'ਚ ਹੱਦ ਸਹੀ ਪਹੁੰਚੋਗੇ।
ਨਹੀਂ, ਵਧੀਆ ਟਾਈਮ ਸਿਰ ਆ ਗਏ। ਬੜੇ ਆਰਾਮ ਨਾਲ ਪਹੁੰਚ ਜਾਓਗੇ 6 ਘੰਟਿਆਂ 'ਚ ਤਾਂ। ਇੱਥੋਂ Hemkund Sahib ਰਹਿ ਜਾਂਦਾ ਸਿਰਫ 6 ਕਿਲੋਮੀਟਰ, ਤੇ ਜਿਹੜੀ ਆਪਾਂ ਕੱਲ੍ਹ ਯਾਤਰਾ ਸ਼ੁਰੂ ਕਰਾਂਗੇ 6 ਕਿਲੋਮੀਟਰ ਦੀ। ਬਾਕੀ ਆ ਹੋਟਲ ਵਗੈਰਾ ਵੀ ਬਣੇ ਹੋਏ ਆ। ਆਪਾਂ ਤਾਂ ਪਹਿਲਾਂ ਦੇਖਦੇ ਹਾਂ ਗੁਰਦੁਆਰਾ ਸਾਹਿਬ 'ਚ ਆਪਾਂ ਨੂੰ ਜਗ੍ਹਾ ਮਿਲ ਗਈ ਤਾਂ ਉੱਥੇ ਹੀ ਰੁਕਾਂਗੇ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ, ਗੋਬਿੰਦ ਧਾਮ।
ਪਤਾ ਨਹੀਂ ਆਹ।
ਆਹ ਹੁੰਦਾ ਆਪਦੇ ਬੰਦਿਆਂ ਦਾ ਫਾਇਦਾ। ਪਹਿਲਾਂ ਆਏ ਆ ਤੇ ਹਾਲ ਆਪਣੇ ਲਈ ਬੁੱਕ ਕੀਤਾ ਹੋਇਆ, ਗੱਦੇ ਗੁੱਦੇ ਲੱਗੇ, ਆਰਾਮ ਨਾਲ ਬੈਠਾਂਗੇ।
ਏਰੀਆ ਆਪਣਾ ਹੀ ਆ ਸਾਰਾ, ਦੇਖ ਲਾ।
ਹੈਂ, ਹਾਂ, ਬਾਹਰ ਲੈਣੀ ਬੜੀ ਵੱਡੀ ਹੈ ਨਾ।
ਲੈਣ ਬਹੁਤ ਭਰਾਵਾ, 2 ਘੰਟੇ ਹੋ ਗਏ ਖੜੇ ਨੂੰ।
ਹਾਂ,
ਮੈਂ ਜਦੋਂ ਆਇਆ ਲਾਈਨ 'ਚ ਹੀ ਲੱਗਾ ਹੋਇਆ।
ਲਓ ਵੀ ਆਪਾਂ ਪਹੁੰਚ ਗਏ ਹੁਣ ਇੱਥੇ, ਥੋੜੀ ਰੈਸਟ ਕਰਦੇ ਹਾਂ ਤੇ ਫਿਰ ਕਰਾਂਗੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਨਾਲੇ ਤੁਹਾਨੂੰ ਕਰਾਉਂਦੇ ਆ। ਤੁਸੀਂ ਕਰ ਲਏ ਦਰਸ਼ਨ ਗੁਰਦੁਆਰਾ ਸਾਹਿਬ ਦੇ?
ਹਾਂ ਜੀ, ਤਾਂ ਮੈਂ ਤਾਂ ਆਉਣ ਸਾਰ ਪਹਿਲਾਂ ਮੱਥਾ ਟੇਕਿਆ।
ਅੱਛਾ, ਚਲੋ ਚਲੋ, ਅਸੀਂ ਵੀ ਥੋੜੇ ਟਾਈਮ ਤੱਕ ਕਰਿਆ ਹੈਂ।
ਇਹਨਾਂ ਨੇ ਨਹੀਂ ਟੇਕਿਆ ਅਜੇ ਮੈਨੂੰ ਲੱਗਦਾ। ਇਹਨਾਂ ਨੇ ਮੱਥਾ ਟੇਕਿਆ ਤਾਂ ਠੀਕ ਹੈ।
ਕੋਈ ਨਹੀਂ, ਆਪਣੇ ਨਾਲ ਚੱਲ ਵੜਿਓ ਜਿਨ੍ਹਾਂ ਨੇ ਨਹੀਂ ਟੇਕਿਆ। ਬਸ ਥੋੜਾ ਟਾਈਮ ਤੱਕ ਚੱਲਦੇ ਆ।
ਕਿੱਥੇ?
ਠੀਕ ਹੈ ਨਾ, ਸਕੂਨ ਆ ਨਾ?
ਵਧੀਆ ਵਧੀਆ, ਪੂਰੀ ਗੱਲ ਆ।
ਗੁਰਦੁਆਰਾ ਸਾਹਿਬ ਆ ਕੇ ਸਭ ਤੋਂ ਪਹਿਲਾਂ ਆਪਾਂ ਹੀ ਥੋੜੀ ਰੈਸਟ ਕੀਤੀ ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਤੇ ਫਿਰ ਉਸ ਤੋਂ ਬਾਅਦ ਪ੍ਰਸ਼ਾਦਾ ਛਕਾਂਗੇ। ਚੱਲੀਏ ਬਣੀ? ਚਲੋ।
ਓਏ ਸੁਖਦੀਪ, ਓ ਸੁਖਦੀਪ, ਆਪਾਂ ਕਿੱਟਾਂ ਹੀ ਸੈੱਟ ਕਰੀਏ, ਆਪਣੀਆਂ ਹੀ ਆ। ਚੱਲੀਏ।